ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਆ ਜੀ ਬਾਜੂ ਦਾ ਨਿਊ ਡਿਜ਼ਾਈਨ, ਠੀਕ ਹੈ ਜੀ। ਆਹ ਲੇਸ ਆ ਆਪਣੇ ਕੋਲ, ਇੱਕ ਇਹ ਲੇਸ ਆ, ਇੱਕ ਇਹ ਬਾਟਮ ਨਾਲ ਦਾ ਕੱਪੜਾ ਔਰ ਇਹ ਬਾਜੂ ਆ, ਠੀਕ ਹੈ ਜੀ। ਇਹਦੇ ਉੱਪਰ ਆਪਾਂ ਡਿਜ਼ਾਈਨ ਬਣਾ ਕੇ ਤਿਆਰ ਕਰਦੇ ਹਾਂ ਸੌਖੇ ਤਰੀਕੇ ਦੇ ਨਾਲ। ਦੇਖੋ ਜੀ, ਆਹ ਦੇਖੋ ਜੀ, ਆਪਾਂ ਬਾਜੂ ਦੀ ਮੂਹਰੀ ਲੈ ਲੈਣੀ ਹੈ ਇਸ ਤਰ੍ਹਾਂ ਮੂਹਰੇ, ਤੇ ਆਹ ਜਿਹੜਾ ਆਪਣਾ ਬਾਟਮ ਨਾਲ ਦਾ ਕੱਪੜਾ ਇਹ ਲੈ ਲੈਣਾ। ਇਸ ਤੋਂ ਪਹਿਲਾਂ ਆਪਾਂ ਸਿਲਾਈ ਲਗਾਉਣੀ ਹੈ ਤੇ ਲੇਸ ਇਕੱਠੀ ਲਗਾਵਾਂਗੇ। ਸਿਲਾਈ ਤੇ ਲੇਸ, ਜੇ ਤੁਸੀਂ ਪਹਿਲਾਂ ਸਿਲਾਈ ਲਗਾਉਣਾ ਚਾਹੁੰਦੇ ਪਹਿਲਾਂ ਲਗਾ ਲਿਓ, ਬਾਅਦ ਚ ਲਗਾਉਣੀ ਇਕੱਠੀ ਲਗਾਉਣਾ ਚਾਹੁੰਦੇ ਇਕੱਠੀ ਲਗਾ ਲਿਓ, ਠੀਕ ਹੈ, ਤੁਹਾਡੀ ਆਪਣੀ ਇੱਛਾ ਹੋਊਗੀ। ਬਾਟਮ ਜਿਹੜੀ ਹੈਗੀ ਹੈ, ਬਾਜੂ ਦਾ ਕੱਪੜਾ ਸਿੱਧਾ ਲੈਣਾ, ਇੱਧਰ ਇਹਦਾ ਉਲਟ ਸਾਈਡ ਲੈਣਾ, ਇਸ ਤਰ੍ਹਾਂ ਪੱਟੀ ਦੀ ਉਲਟ ਸਾਈਡ, ਬਾਜੂ ਦੇ ਸਿੱਧਾ ਪਾਸਾ, ਇਹਨੂੰ ਇਸ ਤਰ੍ਹਾਂ ਰੱਖ ਲੈਣਾ ਜੀ। ਇਸ ਤਰ੍ਹਾਂ ਰੱਖਣ ਤੋਂ ਬਾਅਦ ਆ ਜਿਗ ਜਿਗ ਵਾਲੀ ਲੈਸ ਲੈ ਲੈਣੀ ਆ, ਇਹ ਵੀ ਨਾਲ ਹੀ ਰੱਖ ਕੇ ਇਸ ਤਰ੍ਹਾਂ ਸੀਨ ਲਗਾ ਦੇਣੀ ਆ। ਜੇ ਤੁਸੀਂ ਪਹਿਲਾਂ ਕੱਪੜੇ ਦੀ ਤੇ ਬਾਜੂ ਦੀ ਸਿਲਾਈ ਲਗਾਉਣਾ ਚਾਹੁੰਦੇ ਆ, ਇਹ ਲਗਾ ਲਿਓ ਜੀ, ਤੇ ਜੇ ਤੁਸੀਂ ਇਕੱਠੀ ਸੀਨ ਲਗਾ ਲਓਗੇ ਤਾਂ ਇਸ ਤਰ੍ਹਾਂ ਲਗਾ ਲਿਓ ਜਿਸ ਤਰ੍ਹਾਂ ਮੈਂ ਲਗਾ ਰਹੀ ਹਾਂ। ਬਾਜੂ ਦਾ ਕੱਪੜਾ ਸਿੱਧਾ ਰੱਖਣਾ ਤੇ ਜਿਹੜੀ ਐਕਸਟਰਾ ਪੱਟੀ ਲਈ ਹੈ 3 ਇੰਚ ਦੀ, ਉਹਦੀ ਉਲਟ ਸਾਈਡ ਰੱਖਣੀ ਆ, ਜੈਗ ਜੈਗ ਦਾ ਸਿੱਧਾ ਪਾਸਾ ਰੱਖਣਾ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾ ਲਿਓ ਜੀ, ਬਹੁਤ ਸੌਖਾ ਤੇ ਨਿਊ ਡਿਜ਼ਾਈਨ ਆ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾਉਂਦੇ ਜਾਣਾ, ਨੀਚੇ ਕੱਪੜੇ ਦਾ ਵੀ ਧਿਆਨ ਰੱਖਿਓ, ਇੱਕੋ ਜਿਹੀ ਸਪੇਸ ਰੱਖਿਓ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾ ਲਿਓ, ਇੱਕ ਸੀਨ ਦੇ ਵਿੱਚ ਲਗਾ ਕੇ ਓਕੇ ਕਰ ਲਿਓ। ਅੱਗੇ ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ ਕਰਨਾ ਜੀ। ਹਾਂਜੀ, ਇਹ ਆਪਾਂ ਲੇਸ ਤੇ ਪੱਟੀ ਜੁਆਇੰਟ ਕਰ ਲਈ ਬਾਜੂ ਦੀ ਮੂਹਰੀ ਦੇ ਨਾਲ। ਹੁਣ ਤੁਸੀਂ ਕੀ ਕਰਨਾ ਹੈ, ਕੱਪੜਾ ਇਸ ਤਰ੍ਹਾਂ ਖੋਲ੍ਹ ਲੈਣਾ ਜੀ, ਜਿਹੜਾ ਐਕਸਟਰਾ ਕੱਪੜਾ ਲਗਾਇਆ ਆਪਾਂ ਬਾਟਮ ਨਾਲ ਦਾ, ਇਹਨੂੰ ਇਸ ਤਰ੍ਹਾਂ ਰੱਖੋਗੇ ਇੱਥੋਂ ਤੇ ਆਹ ਕੱਪੜੇ ਨੂੰ ਚੱਕੋਗੇ, ਇਹ ਕੱਪੜੇ ਨੂੰ ਚੱਕ ਕੇ ਇਸ ਤਰ੍ਹਾਂ ਫੋਲਡਿੰਗ ਕਰੋਗੇ ਇਹਦੇ ਉੱਪਰ ਲੇਸ ਦੇ, ਲੇਸ ਨੂੰ ਗੁੰਮ ਕਰਾਂਗੇ ਇੱਕ ਤਰ੍ਹਾਂ ਦਾ। ਇੰਨਾ ਕੱਪੜਾ ਫੋਲਡਿੰਗ ਕਰਿਓ, ਇੰਨਾ ਕੱਪੜਾ ਫੋਲਡਿੰਗ ਕਰਕੇ ਲੇਸ ਦੇ ਉੱਪਰ ਰੱਖ ਕੇ ਸੀਨ ਲਗਾ ਦਿਓ ਜੀ, ਇੰਨੀ ਇੰਨੀ ਸੀਨ ਲਗਾ ਦਿਓ, ਠੀਕ ਹੈ ਜੀ, ਧਿਆਨ ਨਾਲ। ਆ ਲਓ ਜੀ, ਇਸ ਤਰ੍ਹਾਂ ਸੀਨ ਲਗਾਉਣ ਤੋਂ ਬਾਅਦ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ ਜੀ। ਇਸ ਤਰ੍ਹਾਂ ਇਹਨੂੰ ਗੁੰਮ ਕਰਦੇ ਜਾਣਾ ਇੱਕ ਤਰ੍ਹਾਂ ਦਾ ਸੀਨ ਨੂੰ, ਠੀਕ ਹੈ ਜੀ। ਜਿਨ੍ਹਾਂ ਭੈਣਾਂ ਦਾ ਹਰ ਰੋਜ਼ ਦਾ ਕੰਮ ਆ ਉਹਨਾਂ ਦੇ ਲਈ ਤਾਂ ਕੋਈ ਖਾਸ ਗੱਲ ਨਹੀਂ, ਪਰ ਜੋ ਭੈਣਾਂ ਹਜੇ ਸਿੱਖ ਰਹੀਆਂ ਉਹਨਾਂ ਦੇ ਲਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਰੱਖਿਓ, ਇਸ ਤਰ੍ਹਾਂ ਰੱਖਦੇ ਹੋਏ ਇਹਨੂੰ ਕੱਪੜਾ ਇੰਨਾ ਨਾ ਫੋਲਡਿੰਗ ਕਰਦੇ ਹੋਏ ਉੱਪਰ ਲੇਸ ਦੇ ਰੱਖਦੇ ਜਾਣਾ, ਸੀਨ ਲਗਾਉਂਦੇ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਗੁੰਮ ਹੋ ਗਈ, ਦੇਖੋ ਜੀ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰੋਗੇ, ਇਸ ਤਰ੍ਹਾਂ ਲਗਾ ਲਿਆ ਕਰੋ ਜੀ। ਹੁਣ ਤਾਂ ਕਾਟਨ ਦੇ ਸੂਟ 200, 300, 250, 250, 300 ਵਾਲਾ ਸੂਟ ਲੇਸਾਂ ਲਗਾ ਕੇ ਜੀ ਡਿਜ਼ਾਈਨਿੰਗ ਕਰਕੇ ਪੂਰਾ ਸੋਹਣਾ ਬਣ ਜਾਂਦਾ ਇਹ ਸੂਟ।
ਕਾਟਨ ਦੇ ਸੂਟਾਂ ਦੀ ਡਿਜ਼ਾਈਨਿੰਗ ਹੋ ਜਾਂਦੀ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਵੀਰੇ ਫੇਰ ਜਿਗ ਜਿਗ ਦੀ ਲੈਸ ਲਓਗੇ ਆਹ ਵਾਲੀ। ਇਹ ਵਾਲੀ ਲੇਸ ਲੈਣ ਤੋਂ ਬਾਅਦ ਇਸ ਤਰ੍ਹਾਂ ਮੂਹਰੀ ਤੇ ਰੱਖ ਕੇ ਵੀ ਲਗਾ ਲਓਗੇ ਇਸ ਤਰ੍ਹਾਂ ਜੀ। ਠੀਕ ਹੈ ਜੀ, ਜਿਵੇਂ ਤੁਹਾਨੂੰ ਠੀਕ ਲੱਗਿਆ ਉਵੇਂ ਲਗਾ ਲਿਓ। ਜੇ ਤੁਹਾਡੇ ਕੋਲੇ ਲੇਸ ਕੋਈ ਹੋਰ ਹੋਈ, ਜਿਗ ਜਿਗ ਨਾ ਹੋਈ, ਤਾਂ ਉਹ ਲਗਾ ਸਕਦੇ ਆ, ਇਹ ਤੁਹਾਡੀ ਆਪਣੀ ਇੱਛਾ ਹੋਊਗੀ। ਠੀਕ ਹੈ ਜੀ, ਕਾਟਨ ਦੇ ਸੂਟ ਦੇ ਹਿਸਾਬ ਦੇ ਨਾਲ ਜਿਗ ਜਿਗ ਲੈਸ ਸਹੀ ਰਹਿੰਦੀ ਹੈ ਜੀ, ਕਿਉਂਕਿ ਓਨੇ ਕੁ ਮਾਰਜਨ ਦਾ ਸੂਟ ਹੁੰਦਾ, ਓਨੇ ਕੁ ਮਾਰਜਨ ਦੀ ਇਹ ਲੇਸ ਆ ਜਾਂਦੀ ਆ। ਘੱਟ ਪ੍ਰਾਈਜ਼ ਦੀ ਲੇਸ, ਸਾਰੀਆਂ ਲੇਸਾਂ 'ਚੋਂ ਘੱਟ ਪ੍ਰਾਈਜ਼ ਲੇਸ ਆ ਜਿਹੜੀ, ਉਹ ਜੈਗ ਜੈਗ ਆ ਜੀ। ਠੀਕ ਹੈ ਜੀ, ਜੈਗ ਜੈਗ ਦਾ ਆਮ ਮਾਰਕੀਟ ਦਾ ਰੇਟ 5 ਰੁਪਏ ਮੀਟਰ ਆ ਜੀ ਜੈਗ ਜੈਗ ਲੇਸ ਦਾ। ਇਕੱਠੇ ਬੰਡਲ ਵਗੈਰਾ ਲੈਂਦੇ ਆ, ਫਿਰ ਆਪਾਂ ਨੂੰ ਪੈ ਜਾਂਦਾ 2 ਕੁ ਰੁਪਏ, 1.5 ਰੁਪਏ ਮੀਟਰ। ਠੀਕ ਹੈ ਜੀ, ਲੇਸ ਦਾ ਵੀ ਦੱਸ ਦਿੱਤਾ ਮੈਂ ਤੁਹਾਨੂੰ। ਬਸ ਇਸ ਤਰ੍ਹਾਂ ਲੇਸ ਲਗਾ ਕੇ ਡਨ ਕਰ ਲਈਏ ਆਪਾਂ। ਹਾਂਜੀ, ਹੁਣ ਤੁਸੀਂ ਕੀ ਕਰਨਾ, ਦੇਖੋ ਜੀ, ਆਪਾਂ ਦੋਨੇ ਲੇਸਾਂ ਗੁੰਮ ਕਰਕੇ ਲਗਾ ਦਿੱਤੀਆਂ। ਇਸ ਤੋਂ ਬਾਅਦ ਕੀ ਕਰਨਾ, ਇੱਥੋਂ ਨਾਪੋਗੇ, ਇਹ ਤੁਹਾਡੀ ਆਪਣੀ ਇੱਛਾ ਹੋਊਗੀ। ਤੁਸੀਂ ਇੱਥੋਂ 4 ਤੇ ਵੀ ਲੇਸ ਆਹ ਵਾਲੀ ਪਾ ਸਕਦੇ ਆ, 5 ਤੇ ਵੀ ਪਾ ਸਕਦੇ ਆ ਔਰ 6 ਤੇ ਵੀ ਪਾ ਸਕਦੇ ਆ। ਮੈਂ ਜਿਹੜੀ ਲੇਸ ਪਾਉਂਗੀ 6 ਇੰਚ ਤੇ ਪਾਉਂਗੀ। ਇੱਥੋਂ ਲੈ ਕੇ, ਮੂਹਰੀ ਤੋਂ ਲੈ ਕੇ 6-6 ਇੰਚ ਦੀ ਮਾਰਕਿੰਗ ਇਸ ਤਰ੍ਹਾਂ ਕਰ ਲੈਣੀ ਆ ਵੀਰੇ, ਇਸ ਤਰ੍ਹਾਂ ਜੀ। ਠੀਕ ਹੈ, ਇਹ ਮਾਰਕਿੰਗ ਕਰਨ ਤੋਂ ਬਾਅਦ ਕਟਾਈ ਕਰ ਦਿਓ ਇਸ ਤਰ੍ਹਾਂ ਜੀ। ਦੋਨੇ ਕੱਪੜੇ ਫੋਲਡਿੰਗ ਕੀਤੇ ਹੋਏ ਆਪਣੇ, ਇਸ ਤਰ੍ਹਾਂ ਕਟਾਈ ਕਰ ਦਿਓ। ਜੇ ਨਾ ਆਪਣੀ ਬਾਜੂ ਦੀ ਲੈਂਥ ਨਾ ਪੂਰੀ ਆਉਂਦੀ ਹੋਵੇ, ਕੱਪੜਾ ਘੱਟ ਹੋਵੇ, ਉਸ ਚੀਜ਼ ਦੇ ਵਿੱਚ ਵੀ ਇਸ ਡਿਜ਼ਾਈਨਿੰਗ ਦੇ ਨਾਲ ਕੱਪੜਾ ਪੂਰਾ ਹੋ ਜਾਂਦਾ। ਹੁਣ ਤੁਸੀਂ ਆਹ ਪੱਲਾ ਲਓ ਇੱਕ, ਇਹਦੇ ਤੇ ਇਹ ਲੇਸ ਰੱਖੋ ਨੈੱਟ ਵਾਲੀ। ਠੀਕ ਹੈ ਜੀ, ਇਹਨੂੰ ਰੱਖ ਕੇ ਇਸ ਤਰ੍ਹਾਂ ਸੀਨ ਲਗਾ ਦਿਓ। ਆ ਲਓ ਜੀ, ਇਸ ਤਰ੍ਹਾਂ ਲਗਾਉਂਦੇ ਜਾਣਾ। ਠੀਕ ਹੈ ਜੀ, ਇਸ ਤਰ੍ਹਾਂ ਲੇਸ ਲਗਾ ਲਿਓ। ਕੱਪੜਾ ਜ਼ਰੂਰ ਛੱਡਿਓ ਜੀ ਅੰਦਰਲੀ ਸਾਈਡ ਨੂੰ ਅੱਧੀ ਕੁ ਇੰਚੀ ਦਾ, ਅੱਧੀ ਕੁ ਇੰਚ ਕੱਪੜਾ ਛੱਡ ਦਿਓ ਜ਼ਰੂਰ। ਠੀਕ ਹੈ ਜੀ, ਆ ਲਓ ਜੀ, ਇੰਨਾ ਲੱਗ ਗਿਆ ਆਪਣੇ। ਹੁਣ ਆਪਾਂ ਜਿਹੜੀ ਐਕਸਟਰਾ ਜਾਲੀ ਆ ਇਹ ਕੱਟ ਦਿੰਨੇ ਆ। ਠੀਕ ਹੈ ਜੀ, ਜਾਲੀ ਦੀ ਜ਼ਰੂਰਤ ਨਹੀਂ, ਇੰਨੀ ਕੁ ਜਾਲੀ ਵੱਧ ਗਈ। ਆ ਲਓ ਜੀ, ਹੁਣ ਤੁਸੀਂ ਕੀ ਕਰਨਾ, ਇਹਨੂੰ ਸਿੱਧਾ ਪਾਸਾ ਕਰੋਗੇ ਇਸ ਤਰ੍ਹਾਂ ਜੀ। ਠੀਕ ਹੈ, ਇਹ ਪੱਲਾ ਸਾਈਡ ਤੇ ਕਰ ਦਿਓ। ਮੇਨ ਬਾਜੂ ਚੱਕ ਲਓ ਸਾਰੀ, ਬਾਜੂ ਚੱਕ ਕੇ ਇਹਨੂੰ ਇਸ ਤਰ੍ਹਾਂ ਵਿਛਾ ਲਓ। ਵਿਛਾਉਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਇਹਨੂੰ ਉੱਪਰ ਰੱਖੋਗੇ ਨੈੱਟ ਨੂੰ, ਫੇਰ ਸੀਨ ਇਹਦੇ ਉੱਪਰ ਸਿੱਧੇ ਨਾਲ ਸਿੱਧਾ ਪਾਸਾ ਮੈਚ ਕਰਦੇ ਹੋਏ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਅੱਧੀ ਇੰਚੀ ਅੰਦਰ ਨੂੰ ਕੱਪੜਾ ਛੱਡਦੇ ਹੋਏ ਸੀਨ ਲਗਾ ਦੋਗੇ ਜੀ ਇਸ ਤਰ੍ਹਾਂ। ਠੀਕ ਹੈ ਜੀ, ਹਾਂਜੀ, ਇਸ ਤਰ੍ਹਾਂ ਸੀਨ ਲਗਾ ਲਓਗੇ ਇਹਨੂੰ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਮੈਚ ਕਰਦੇ ਹੋਏ, ਅੱਧੀ ਇੰਚੀ ਕੱਪੜਾ ਅੰਦਰ ਨੂੰ ਛੱਡਦੇ ਹੋਏ, ਠੀਕ ਹੈ ਜੀ। ਜਦੋਂ ਆਪਾਂ ਸੂਟ ਇੰਟਰਲੋਕ ਕਰਵਾਇਆ ਉਸ ਸਮੇਂ ਇੰਟਰਲੋਕ ਹੋ ਜਾਊਗਾ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਸੀਨ ਲਗਾਉਂਦੇ ਜਾਣਾ ਜੀ। ਸੀਨ ਪਰਫੈਕਟ ਲਗਾਉਣੀ ਹੈ ਜੀ, ਸੀਨ ਘੱਟ ਵੱਧ, ਕਿਤੋਂ ਕੱਪੜਾ ਘੱਟ ਹੋਵੇ ਕਿਤੋਂ ਵੱਧ ਹੋਵੇ, ਉਹ ਚੀਜ਼ ਨਾਲ ਕਰਿਆ ਕਰੋ, ਠੀਕ ਹੈ ਜੀ। ਉਹ ਚੀਜ਼ ਦੇ ਨਾਲ ਆਪਣਾ ਡਿਜ਼ਾਈਨਿੰਗ ਆ ਜਿਹੜਾ ਉਹ ਨਹੀਂ ਜੱਚਦਾ, ਨਹੀਂ ਸੋਹਣਾ ਲੱਗਦਾ। ਦੇਖੋ ਜੀ, ਇਹ ਡਿਜ਼ਾਈਨ ਇਹ ਹੋ ਗਿਆ, ਠੀਕ ਹੈ ਜੀ। ਇਹਨੂੰ ਪਹਿਨੀ ਹੋਈ ਬਾਜੂ ਬਹੁਤ ਸੋਹਣੀ ਲੱਗੂਗੀ। ਇਸ ਤਰ੍ਹਾਂ ਬਣ ਕੇ ਇਹ ਰੈਡੀ ਹੋ ਗਿਆ, ਦੇਖੋ ਜੀ, ਠੀਕ ਹੈ ਜੀ। ਪਹਿਨ ਕੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਬਾਜੂ ਕਿਸ ਤਰ੍ਹਾਂ ਲੱਗੂਗੀ। ਇਸ ਤਰ੍ਹਾਂ ਲੱਗੂਗਾ ਜੀ। ਇਹ ਧਾਗੇ ਵਗੈਰਾ ਕੱਟ ਦਿਓ ਬਾਅਦ ਚ। ਇਸ ਤਰ੍ਹਾਂ ਇਹ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ, ਠੀਕ ਹੈ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਰੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹਰ ਰੋਜ਼ ਸ਼ਾਮ ਨੂੰ 7 ਵਜੇ ਆਪਣੀ ਵੀਡੀਓ ਅਪਲੋਡ ਹੁੰਦੀ ਹੈ, ਠੀਕ ਹੈ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।